ਇਹ ਇੱਕੋ ਇੱਕ ਸਾਡੇ ਐਕਸੀਅਨ ਸਾਹਿਬ ਕੋਲੇ ਚਾਰਜ ਆ ਤੇ ਮੰਗਾਂ ਦੇ ਵਿੱਚ ਸਾਡੀ ਜਿਹੜੀ ਸਾਡੇ ਦਰਜਾ ਚਾਰ ਦੀਆਂ ਜਿਹੜੀਆਂ ਵਰਦੀਆਂ ਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਉਹ ਦਿੱਤੀਆਂ ਨਹੀਂ ਜਾ ਰਹੀਆਂ ਸੀ।
ਹੂੰ ਹੂੰ
ਉਹ ਪ੍ਰਵਾਨ ਹੋ ਕੇ ਆ ਗਈਆਂ ਉੱਤੋਂ ਹੈੱਡ ਹਾਊਸ ਤੋਂ, ਪਰ ਇੱਥੇ ਜਿਹੜੇ ਬਿੱਲ ਨੇ ਉਹ ਦਫ਼ਤਰ ਵੱਲੋਂ ਖੁਰਦ-ਬੁਰਦ ਕਰ ਦਿੱਤੇ ਗਏ ਆ, ਜਿਸ ਕਰਕੇ ਇਹ ਸਾਡੀ ਜਿਹੜੀ ਵਰਦੀਆਂ ਵਾਲਾ ਮਸਲਾ ਜਿਹੜਾ ਉਹ ਲਮਕਿਆ ਖੜਾ। ਦੂਜਾ ਹੈਗਾ ਮੇਨਲੀ ਜਿਹੜਾ ਮ੍ਰਿਤਕ ਕਰਮਚਾਰੀਆਂ ਦੇ ਵਾਰਸਾਂ ਨੂੰ ਉਹਨਾਂ ਦੇ ਬਣਦੇ ਡਿਊਜ਼ ਦੇਣੇ ਆ, ਉਹ ਦਫ਼ਤਰ ਨੇ ਦੇਣੇ ਆ। ਦਫ਼ਤਰ ਨੇ ਕੇਸ ਪੁੱਟ ਕਰਕੇ ਏਜੀ ਪੰਜਾਬ ਨੂੰ ਜਾਂ ਸਾਡੇ ਹੈੱਡ ਹਾਊਸ ਨੂੰ ਜਿਹੜਾ ਜੀਪੀ ਫੰਡ ਦੇ ਕੇਸ ਭੇਜਣੇ ਆ, ਉਹਨਾਂ ਦੇ ਵਿੱਚ ਬੇਲੋੜੀ ਦੇਰੀ ਹੈ। ਛੇ ਮਹੀਨੇ ਹੋ ਗਏ, ਸਾਡਾ ਸਾਥੀ ਅਰਜਨ ਸਿੰਘ ਸਰਾਂ, ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦਾ ਕੇਸ ਛੇ ਮਹੀਨਿਆਂ ਤੋਂ ਬਿਲਕੁਲ ਜ਼ੀਰੋ ਪੁਆਇੰਟ ਤੇ ਖੜਾ। ਅੱਜ ਤੱਕ ਕੋਈ ਐਕਸਗ੍ਰੇਸ਼ੀਆ ਗ੍ਰਾਂਟ ਜਿਹੜੀ ਜਲਦੀ ਹੀ ਭੋਗ ਤੱਕ ਦੇਣੀ ਹੁੰਦੀ ਹੈ, ਉਹ ਵੀ ਉਹਨਾਂ ਨੂੰ ਮੁਹੱਈਆ ਨਹੀਂ ਕੀਤੀ ਗਈ। ਹੋਰ ਉਹਦੇ ਜਿਹੜੇ ਬਾਕੀ ਡਿਊਜ਼ ਨੇ ਉਹਨਾਂ ਨੂੰ ਵੀ ਰੋਕਿਆ ਹੋਇਆ ਜਾਣਬੁੱਝ ਕੇ ਇਨਕੁਆਰੀ ਦੇ ਨਾਂ ਦੇ ਉੱਤੇ। ਨਾ ਹੀ ਉਹਨਾਂ ਦਾ ਤਰਸ ਆਧਾਰ ਦਾ ਕੇਸ ਹੈ ਜਿਹੜਾ ਉਹ ਪੁੱਟ ਅਪ ਕੀਤਾ ਜਾ ਰਿਹਾ। ਨਵੀਂ ਭਰਤੀ ਲਈ ਅਸੀਂ ਡਿਮਾਂਡ ਕਰਦੇ ਹਾਂ ਕਿ ਵਰਕਰਾਂ ਦੇ ਉੱਤੇ ਇਹ ਸਿਰਫ ਇੱਕ ਇੱਕ ਵਰਕਰ ਕੰਮ ਕਰ ਰਿਹਾ, ਉਹਦੇ ਲਈ ਇੱਥੋਂ ਹੇਠੋਂ ਜਿਹੜਾ ਜਿਹੜਾ ਫੀਲਡ ਦਾ ਦਫ਼ਤਰ ਨੇ ਇਹ ਸਿਫਾਰਸ਼ਾਂ ਕਰਨ ਤਾਂ ਸਰਕਾਰ ਨੂੰ ਕਿ ਇੱਥੇ ਨਵੀਂ ਭਰਤੀ ਖੋਲ੍ਹੀ ਜਾਵੇ, ਕਿਉਂਕਿ ਬੜੀਆਂ ਪੋਸਟਾਂ ਜਿਹੜੀਆਂ ਸਾਡੀਆਂ ਖਾਲੀ ਪਈਆਂ। ਇਹਦੇ ਨਾਲ ਹੀ ਵਾਟਰ ਬਾਕਸਾਂ ਦੇ ਉੱਤੇ ਜਿਹੜਾ ਲੋੜੀਂਦਾ ਸਮਾਨ ਆ, ਉਹਦੇ ਉੱਤੇ ਬੜਾ ਵੱਡਾ ਇਸ਼ੂ ਆ ਕਿ ਸਾਡੇ ਵਰਕਰ ਜੇ ਪੌੜੀ ਹੈ ਨਹੀਂ ਵਾਟਰ ਬਾਕਸ ਦੇ ਉੱਤੇ, ਜਾਂ ਉੱਥੇ ਬੱਠਲ ਨਹੀਂ, ਉੱਥੇ ਕੱਸੀ ਨਹੀਂ, ਉੱਥੇ ਰੱਸਾ ਨਹੀਂ, ਪੌੜੀ ਨਹੀਂ, ਉਹ ਜਿਹੜੇ ਮਾਮਲੇ ਆ ਪਾਣੀ ਦੇ ਦੇ- ਦੇਣ ਦੇ ਵਿੱਚ ਸਾਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਉਹਨਾਂ ਲਈ ਜ਼ਰੂਰੀ ਸਮਾਨ ਆ ਜਿਹੜਾ ਉਹ ਵੀ ਮੁਹੱਈਆ ਇੱਥੇ ਦਫ਼ਤਰ ਉੱਥੇ ਈਵਨ ਵਾਟਰ ਬਾਕਸ ਦੇ ਕੁਰਸੀਆਂ ਵੀ ਹੈ ਨਹੀਂ। ਇਹ ਹਾਲਾਤ ਨੇ।
ਓਕੇ।
ਇਹਨਾਂ ਮੰਗਾਂ ਦੇ ਉੱਤੇ ਜਿਹੜਾ ਸਾਡੀ ਲੜਾਈ ਆ, ਸਾਡੇ ਮੈਡੀਕਲ ਦੇ ਬਿੱਲ ਨੇ ਜਿਹੜੇ ਉਹ ਸਾਲ-ਸਾਲ ਘੱਟੋ ਘੱਟ ਸਾਲ ਦੇ ਵਿੱਚ ਪੂਰਤੀ ਹੁੰਦੀ ਹੈ।
ਹਾਂਜੀ, ਤੇ ਕੋਈ ਮੰਗ ਪੱਤਰ ਤੁਸੀਂ ਦਿੱਤਾ ਹੈ ਜੀ ਅਪ- ਕਿਸੇ ਸੀਨੀਅਰ ਅਧਿਕਾਰੀ ਨੂੰ?
ਇਹ ਹਾਂਜੀ ਹਾਂਜੀ ਮੰਗ ਪੱਤਰ ਇਹਨਾਂ ਨੂੰ ਦਿੱਤਾ ਸੀ ਔਰ ਮੰਗਾਂ ਦੇ ਉੱਤੇ ਪਹਿਲਾਂ ਡੈਪੂਟੇਸ਼ਨ ਤੇ ਮੀਟਿੰਗ ਦੇ ਵਿੱਚ ਗੱਲ ਵੀ ਹੁੰਦੀ ਰਹੀ ਹੈ, ਪਰ ਹੁਣ ਜਦੋਂ ਇਹਨਾਂ ਦੀ ਬਹਾ- ਬਹਾਨੇਬਾਜ਼ੀ ਨਿਕਲੀ ਹੈ ਪਿਛਲੀ ਮੀਟਿੰਗ ਦੇ ਉੱਤੇ, ਤਾਂ ਅਸੀਂ ਉਹਦਾ ਬਾਈਕਾਟ ਕੀਤਾ ਮੀਟਿੰਗ ਦਾ ਤੇ ਇਹਨਾਂ ਨੂੰ ਅਗਲਾ ਜਿਹੜਾ ਅਸੀਂ ਧਰਨੇ ਦਾ ਨੋਟਿਸ ਦੇ ਕੇ ਅੱਜ ਇੱਥੇ ਧਰਨਾ ਦੇ ਰਹੇ ਹਾਂ ਔਰ ਅਗਲੇ ਆਉਣ ਵਾਲੇ ਸਮੇਂ 'ਚ ਜਿਹੜਾ ਧਰਨਾ ਹੋਰ ਵੀ ਜਿਹੜਾ ਅਸੀਂ ਜਿਹੜਾ ਸੰਘਰਸ਼ ਆ ਉਹਨੂੰ ਪ੍ਰਚੰਡ ਕਰਾਂਗੇ।
ਸਰ, ਅੱਜ ਕਿੰਨੇ ਦੇਰ ਵਾਸਤੇ ਧਰਨਾ ਲਗਾਇਆ?
ਅੱਜ ਅਸੀਂ ਦੋ ਘੰਟੇ ਦੇ ਲਈ ਸਾਢੇ ਗਿਆਰਾਂ ਤੋਂ ਡੇਢ ਵਜੇ ਦੋ ਵਜੇ ਤੱਕ ਅਸੀਂ ਜਿਹੜਾ ਇਹ ਧਰਨਾ ਚਲਾਉਣਾ।
ਅੱਗੇ ਦੀ ਕਾਰਵਾਈ ਕੀ ਸਰ?
ਅੱਗੇ ਜੋ ਵੀ ਹੁਣ ਫੈਸਲਾ ਅਸੀਂ ਸਟੇ- ਆਪਣੇ ਸਾਡੀ ਜ਼ਿਲ੍ਹਾ ਬੋਡੀ ਵੱਲੋਂ ਲੈਣਾ, ਉਹ ਫੈਸਲੇ ਤੇ ਅਗਲਾ ਜਿਹੜਾ ਪ੍ਰੋਗਰਾਮ ਦਾ ਐਕਸ਼ਨ ਹੈ ਜਿਹੜਾ ਅੱਜ ਹੀ ਅਨਾਉਂਸ ਕੀਤਾ ਜਾਵੇਗਾ।
ਠੀਕ ਹੈ sir, thank you so much sir.
Punjabi ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ ਭਾਗੂ ਰੋਡ ਤੇ ਪੀ ਡਬਲਯੂ ਡੀ ਦੇ ਦਫ਼ਤਰ ਦੇ ਵਿੱਚ, ਜਿੱਥੇ ਪੀ ਡਬਲਯੂ ਡੀ ਵੱਲੋਂ ਫੀਲਡ ਅਤੇ ਵਰਕਸ਼ਾਪ ਵਰਕਰ ਯੂਨੀਅਨ ਵੱਲੋਂ ਇੱਕ ਧਰਨਾ ਦਿੱਤਾ ਗਿਆ। ਮੰਗਾਂ ਨੂੰ ਲੈ ਕੇ ਉਹ ਇੱਥੇ ਡਟੇ ਹੋਇਆ ਇਹਨਾਂ ਦਾ ਧਰਨਾ।